ਹਾਂਜੀ ਦੋਸਤੋ, ਅੱਜ ਆਪਾਂ ਸੈਰ ਕਰਦੇ ਹਾਂ ਇੰਟਰਨੈਸ਼ਨਲ ਜਿਹੜਾ ਬਾਰਡਰ ਆ ਚਾਈਨਾ ਦਾ, ਤਿੱਬਤ ਦਾ, ਕਿਉਂਕਿ ਤਿੱਬਤ ਦੇ ਉੱਤੇ ਚਾਈਨਾ ਕਲੇਮ ਕਰ ਰਿਹਾ ਕਿ ਇਹ ਸਾਡੇ ਦੇਸ਼ ਦਾ ਹੀ ਪਾਰਟ ਆ। ਚਲੋ, ਇਹ ਜਿਹੜਾ ਪਿੰਡ ਆ ਉਸ ਬਾਰਡਰ ਤੋਂ ਸਿਰਫ 20 ਕਿਲੋਮੀਟਰ ਦੀ ਦੂਰੀ 'ਤੇ ਵਸਿਆ। ਇੱਥੇ ਖੁਰਮਾਣੀਆਂ, ਸੇਬ, ਕਾਲਾ ਜੀਰਾ, ਰਾਜਮਾਂਹ ਅਤੇ ਫੇਫੜਾ, ਹੋਰ ਵੀ ਕਈ ਚੀਜ਼ਾਂ ਦੀ ਇੱਥੇ ਖੇਤੀ ਕੀਤੀ ਜਾਂਦੀ ਆ। ਜਿਵੇਂ ਇੱਧਰਲੇ ਪਾਸੇ ਰਾਜਮਾਂਹ ਲੱਗੇ ਹੋਏ ਆ, ਉੱਪਰ ਜਿਹੜੇ ਦਰੱਖਤ ਆ ਉਹ ਹੈਗੇ ਸੇਬਾਂ ਦੇ ਦਰੱਖਤ। 5-7 ਸਾਲਾਂ ਤੋਂ ਬਾਅਦ ਜਾ ਕੇ ਸੇਬ ਦਾ ਜਿਹੜਾ ਇੱਕ ਦਰੱਖਤ ਆ ਉਹ ਫਲ ਦੇਣਾ, ਜਾਣੀ ਕਿ ਕਹਿ ਲਓ ਵੀ ਇੱਕ ਐਵਰੇਜ ਫਲ ਦੇਣੇ ਸ਼ੁਰੂ ਕਰ ਦਿੰਦਾ, ਅਤੇ ਉਸ ਤੋਂ ਬਾਅਦ ਤਾਂ ਫਿਰ ਉਹਦੇ ਫਲ ਵੱਧਦੇ ਰਹਿੰਦੇ ਆ, ਜਾਣੀ ਕਿ ਜ਼ਿਆਦਾ ਮਾਤਰਾ 'ਚ ਹੋ ਜਾਂਦੇ ਆ। ਅਸੀਂ ਆਪਣੇ ਪਿੰਡ ਤਾਂ ਦੇਖੇ ਆ, ਉਹਨਾਂ ਦੇ ਰਸਤੇ ਵੀ ਦੇਖੇ ਆ, ਗੱਡੇ ਜਾਣ ਵਾਸਤੇ ਵੀ ਰਸਤੇ ਦੇਖੇ ਆ, ਪਰ ਇੱਕ ਹਿਮਾਚਲ ਦਾ ਪਿੰਡ ਬਾਰਡਰ ਤੋਂ ਬਹੁਤ ਦੂਰ, ਇਹਨਾਂ ਨੂੰ ਮੈਕਡੋਨਲ, KFC ਨਹੀਂ ਮਿਲਦਾ ਹੈਗਾ, ਇਹਨਾਂ ਨੂੰ ਨੈਚੁਰਲ ਡਾਈਟ ਮਿਲਦੀ ਆ। ਆਪਾਂ ਪਹੁੰਚ ਗਏ ਜੀ ਪਿੰਡ ਦੇ ਸਰਕਾਰੀ ਸਕੂਲ 'ਚ। ਸਾਰੇ ਬੱਚੇ ਉਸ ਵਕਤ ਛੁੱਟੀ ਹੋਈ ਹੋਈ ਸੀ, ਜਾਣੀ ਕਿ ਅੱਧੀ ਛੁੱਟੀ ਹੋਈ ਸੀ, ਅਤੇ ਸਾਡੇ ਕੋਲੇ ਆ ਗਏ ਅਤੇ ਬੱਚਿਆਂ ਨੇ ਬਹੁਤ ਪਿਆਰ ਦਿਖਾਇਆ। ਇਹਨਾਂ ਦੇ ਟੀਚਰ ਵੀ ਸਾਈਡ 'ਤੇ ਬੈਠੇ ਸੀ, ਉਹ ਆਪਣਾ ਖਾਣਾ ਖਾ ਰਹੇ ਸੀ ਅਤੇ ਫਿਰ ਬੱਚਿਆਂ ਨੇ ਸਾਡੇ ਨਾਲ ਫੋਟੋਆਂ ਕਰਾਈਆਂ ਅਤੇ ਸਾਨੂੰ ਮਿਲੇ ਅਤੇ ਆਪਦੇ ਹੱਥਾਂ ਦੇ ਨਾਲ ਵਿਕਟਰੀ ਦੇ ਸਾਈਨ ਬਣਾਏ ਅਤੇ ਬੜੇ ਖੁਸ਼ ਸੀ। ਅਤੇ ਅਸੀਂ ਫਿਰ ਸਾਰੇ ਬੱਚਿਆਂ ਨੂੰ ਮਿਲੇ ਅਤੇ ਕੁਦਰਤੀ ਸਾਨੂੰ ਪਤਾ ਨਹੀਂ ਸੀ ਵੀ ਸ਼ਾਇਦ ਸਕੂਲ ਜਾਵਾਂਗੇ ਜਾਂ ਕਿਵੇਂ ਬੱਚਿਆਂ ਨੂੰ ਮਿਲਾਂਗੇ ਜਾਂ ਉਸ ਪਿੰਡ ਜਾਵਾਂਗੇ, ਕਿੱਦਾਂ ਦੀ ਸਿਚੁਏਸ਼ਨ ਬਣਨੀ ਆ, ਉਹਦੇ ਬਾਰੇ ਪਤਾ ਨਹੀਂ ਸੀ। ਜੇ ਪਤਾ ਹੁੰਦਾ ਤਾਂ ਇਹਨਾਂ ਵਾਸਤੇ ਵੀ ਅਸੀਂ ਕੁਝ ਨਾ ਕੁਝ ਖਰੀਦ ਕੇ ਲੈ ਕੇ ਆਉਂਦੇ। ਬੜੇ ਪਿਆਰੇ ਪਿਆਰੇ ਬੱਚੇ ਆ। ਅਤੇ ਇੱਕ ਗੱਲ ਹੋਰ ਕਿ ਇਹਨਾਂ ਪਿੰਡਾਂ ਦੇ ਵਿੱਚ 5G network ਜਿਹੜਾ ਮੋਬਾਈਲਾਂ ਦੇ ਉੱਤੇ ਅਤੇ ਘਰਾਂ ਦੇ ਵਿੱਚ ਆਮ ਹੀ ਵਾਈਫਾਈ ਲੱਗੇ ਹੋਏ ਆ। ਇਹ ਕਿਸੇ ਗੱਲੋਂ ਪਿੱਛੇ ਨਹੀਂ ਹੈਗੇ ਪਿੰਡ, ਜਾਣੀ ਕਿ ਪੰਜਾਬ ਦੇ ਪਿੰਡਾਂ ਤੋਂ ਵੀ ਸੋਹਣੇ ਪਿੰਡ ਨੇ ਇਹ। ਅਤੇ ਇੱਕ ਹੋਰ ਖਾਸੀਅਤ ਕਿ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਸੜਕਾਂ ਦੇ ਵਿੱਚ, ਇਹਨਾਂ ਗਲੀਆਂ ਦੇ ਵਿੱਚ ਕਿਤੇ ਵੀ ਸਾਨੂੰ ਕੋਈ ਕੂੜਾ ਕਰਕਟ, ਕੋਈ ਛੱਲੀਆਂ ਵੇਚਣ ਵਾਲਾ, ਕੋਈ ਕਬਾੜੀਆ, ਕੋਈ ਮੰਗਤਾ, ਅਜਿਹੀਆਂ ਚੀਜ਼ਾਂ ਸਾਨੂੰ ਨਹੀਂ ਦੀਂਹਦੀਆਂ ਇਹਨਾਂ ਪਿੰਡਾਂ ਦੇ ਵਿੱਚ। ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਲਿਖ ਕੇ ਵੀ ਲਾਇਆ ਕਿ ਕਬਾੜੀਆ ਜਿਹੜਾ ਆਉਣਾ ਵਾ ਉਹ ਪੰਚਾਇਤ ਤੋਂ ਪਰਮਿਸ਼ਨ ਲੈ ਕੇ ਆਵੇ।
ਇਹ ਜਿਹੜੀਆਂ ਸਲੇਟਾਂ ਨੇ, ਆਪਾਂ ਸਲੇਟਾਂ ਦੇਖਦੇ ਹਾਂ ਇਸ ਜਗ੍ਹਾ ਦੇ ਉੱਤੇ। ਆ ਦੇਖੋ, ਛੱਤਾਂ ਦੇ ਉੱਤੇ ਸਲੇਟਾਂ ਪਈਆਂ ਹੋਈਆਂ ਨੇ। ਇਹ ਇੱਥੋਂ ਇੱਕ ਦੂਰ ਪਹਾੜੀ ਆ ਨੇੜੇ ਹੀ, ਜਾਣੀ ਕਿ 4-5 ਕਿਲੋਮੀਟਰ ਦੀ ਦੂਰੀ ਦੇ ਉੱਤੇ ਪਹਾੜੀ ਆ, ਜਿੱਥੇ ਇਸ ਪਿੰਡ ਦੇ ਅਤੇ ਹੋਰ ਪਿੰਡ ਦੇ ਬੰਦੇ ਵੀ ਕੰਮ ਕਰਦੇ ਆ। ਉੱਥੇ ਪੱਥਰ ਹੀ ਇੱਦਾਂ ਦੇ ਆ ਕਿ ਇਹ ਛੈਣੀਆਂ ਦੇ ਨਾਲ ਜਾਂ ਆਪਦੇ ਔਜ਼ਾਰਾਂ ਦੇ ਨਾਲ ਇਹਨਾਂ ਨੂੰ ਕੱਟ ਲੈਂਦੇ ਆ। ਕੱਟ ਕੇ ਲੋਕ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਫਰਸ਼ ਪਾਉਣ ਨੂੰ, ਜਿਵੇਂ ਇੱਥੇ ਗਲੀਆਂ ਦੇ ਵਿੱਚ ਵੀ ਫਰਸ਼ ਪਾਇਆ ਹੋਇਆ, ਇਹ ਪੱਥਰ ਉਸ ਕੰਮ ਆ ਜਾਂਦੇ ਆ। ਆ ਗਏ ਆਪਾਂ ਪਿੰਡ ਦੇ ਜੂਹ 'ਤੇ, ਅਤੇ ਥੱਲੇ ਸਕੂਲ ਆ ਅਤੇ ਸਕੂਲ ਦਾ ਬੱਚਾ, ਇਹਦੇ ਮਦਰ ਬੈਠੇ ਆ ਅਤੇ ਉਹ ਬੈਠੇ ਆ ਉਹਦੇ ਦਾਦੀ ਜੀ, ਅਤੇ ਬੜੇ ਖੁਸ਼ ਹੋਏ ਸਾਨੂੰ ਮਿਲ ਕੇ ਅਤੇ ਬੜੀਆਂ ਗੱਲਾਂ ਕੀਤੀਆਂ। ਅਤੇ ਮੇਰੀ ਵਾਈਫ ਵੀ ਨਾਲ ਸੀਗੀ ਅਤੇ ਨਾਲ ਇੱਕ ਭੈਣ ਜੀ ਹੋਰ ਨੇ, ਉਹਨਾਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਵਾਈਫ ਨਾਲ ਸੀ ਅਤੇ ਇਹ ਪਿੰਡ ਵਾਲਿਆਂ ਨੇ ਪਹਿਲਾਂ ਤਾਂ ਸਨਮਾਨਿਤ ਕੀਤਾ ਉਹਨਾਂ ਨੂੰ, ਜਿਹਦੀ ਵੀਡੀਓ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਮਿਕਸ ਕਰਾਂਗੇ। ਅਤੇ ਉਹਨਾਂ ਨੇ ਟੋਪੀ ਦਿੱਤੀ ਉਹਨਾਂ ਨੂੰ, ਟੋਪੀ ਦੇ ਉੱਤੇ ਨੈਚੁਰਲ ਫੁੱਲ ਲਾ ਕੇ ਦਿੱਤੇ। ਫਿਰ ਇੱਥੇ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਦਿਆਂ ਨੂੰ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ। ਫਿਰ ਅਸੀਂ ਕਿਹਾ ਵੀ ਚਲੋ ਆਪਾਂ ਪਿੰਡ ਦੇਖਦੇ ਹਾਂ, ਪਿੰਡ ਦੀਆਂ ਹੋਰ ਗਲੀਆਂ 'ਚ ਗੇੜਾ ਦੇ ਕੇ ਆਈਏ। ਆਓ ਚੱਲੀਏ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. Maybe
ਇਸ ਪਿੰਡ ਦਾ ਨਾਮ chansu, ਤਹਿਸੀਲ sangla ਅਤੇ ਡਿਸਟ੍ਰਿਕਟ kanour. ਇਸ ਪਿੰਡ ਨੂੰ ਇੱਕ ਮੇਨ ਰਸਤਾ ਵੀ ਆਉਂਦਾ ਜਿੱਧਰ ਦੀ ਇਹ ਕਾਰਾਂ ਆਈਆਂ। ਅਤੇ ਇਸ ਪਿੰਡ ਦੇ ਵਿੱਚ ਨਵੀਂ ਕੰਸਟਰਕਸ਼ਨ ਤਾਂ ਹੋ ਗਈ, ਕਿਉਂਕਿ ਇੱਥੇ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਬਹੁਤ ਸਾਥ ਦਿੰਦੀਆਂ ਪਿੰਡ ਵਾਲਿਆਂ ਦਾ, ਕਿਉਂਕਿ ਇੱਧਰਲੇ ਲੋਕਾਂ ਨੂੰ ਆਦਤ ਨਹੀਂ ਹੈਗੀ ਕਿ ਅਸੀਂ ਸਰਕਾਰੀ ਪੈਸਾ ਖਾਈਏ। ਇਹ ਹੈਗਾ ਬਹੁਤ ਪੁਰਾਣਾ ਘਰ, ਕੋਈ ਸਦੀਆਂ ਪੁਰਾਣਾ ਘਰ ਹੋਊਗਾ। ਆਪਾਂ ਦੇਖਦੇ ਹਾਂ ਕਿ ਲੱਕੜ ਹਜੇ ਵੀ ਉਵੇਂ ਹੀ ਆ ਕਿ ਇੱਥੇ ਨਾ ਤਾਂ ਸਿਉਂਕ ਆ, ਨਾ ਕੋਈ ਹੋਰ ਚੀਜ਼ ਆ ਵੀ ਜਿਹਦੇ ਨਾਲ ਲੱਕੜ ਖਰਾਬ ਹੋ ਜੇ। ਅਤੇ ਦੂਜੀ ਗੱਲ ਆ, ਇੱਥੇ ਲੱਕੜ ਦੇਵਦਾਰ, ਚੀਲ ਅਤੇ ਹੋਰ ਕਈ ਤਰ੍ਹਾਂ ਦੀ ਲੱਕੜ ਆ ਇੱਥੇ।
ਆਪਾਂ ਚੱਲਦੇ ਹਾਂ ਪਿੰਡ ਦੇ ਅੰਦਰ ਨੂੰ ਅਤੇ ਇੱਥੇ ਪਿੰਡ ਦੇ ਵਿੱਚ ਸਰਕਾਰ ਨੇ ਥਾਂ ਥਾਂ ਦੇ ਉੱਤੇ ਆ ਬੈਟਰੀਆਂ ਲਾ ਕੇ ਸਟਰੀਟ ਲਾਈਟਾਂ ਲਾਈਆਂ ਹੋਈਆਂ ਨੇ, ਜਿਹੜੀਆਂ ਰਾਤ ਨੂੰ ਬਿਜਲੀ ਗਈ ਆ ਚਾਹੇ ਨਹੀਂ ਗਈ, ਇਹਨਾਂ ਨੇ ਜਗਣਾ ਹੀ ਜਗਣਾ। ਅਤੇ ਇਹ ਪੂਰੀ ਬਹੁਤ ਵੱਡੀ ਵੈਲੀ ਹੈ ਇੱਕ ਜਗ੍ਹਾ, ਇਹ ਪਿੰਡ ਵਾਲਿਆਂ ਦੀ ਹੋਈ ਸਾਰੀ ਜਗ੍ਹਾ। ਇੱਥੇ ਪਿੰਡਾਂ ਵਾਲਿਆਂ ਜਿਹੜੇ ਇਹ ਪਿੰਡ ਦੇ ਵਾਸੀ ਆ, ਉਹਨਾਂ ਦੇ ਬਾਗ ਆ, ਉਹਨਾਂ ਦੇ ਖੇਤ ਆ। ਹਰ ਪਿੰਡ ਦੇ ਵਿੱਚ ਇੱਕ ਮੰਦਰ ਜ਼ਰੂਰ ਬਣਿਆ ਹੋਇਆ, ਕਿਉਂਕਿ ਆਸਥਾ ਰੱਖਣ ਵਾਲੇ kanour ਦੇ ਲੋਕ ਆ ਅਤੇ ਧਾਰਮਿਕ ਭਾਵਨਾ ਰੱਖਣ ਵਾਲੇ kanour ਦੇ ਲੋਕ ਆ। ਅਤੇ ਹਿਮਾਚਲ ਦੀਆਂ ਇਹ ਕਈ ਡਿਸਟ੍ਰਿਕਟ ਨੇ, ਜਿਹਦੇ ਵਿੱਚੋਂ kanour ਵੀ ਇੱਕ ਡਿਸਟ੍ਰਿਕਟ ਆ। ਆਪਾਂ ਮੰਦਰ 'ਚ ਐਂਟਰ ਹੋ ਗਏ, ਦਰਵਾਜ਼ੇ ਦੇ ਉੱਤੇ ਬੜੀ ਸੋਹਣੀ ਕਢਾਈ ਕੀਤੀ ਆ। ਇਹ ਜਿਹੜੀ ਕਢਾਈ ਕੀਤੀ ਆ, ਹੱਥੀਂ ਕਾਰੀਗਰ ਨੇ ਕੀਤੀ ਹੋਈ ਆ, ਨਾ ਕਿ ਕਿਸੇ ਮਸ਼ੀਨ ਨੇ ਕੀਤੀ ਆ। ਸਾਹਮਣੇ ਆਪਾਂ ਇੱਕ ਬਿਲਡਿੰਗ ਦੇਖਦੇ ਹਾਂ ਜਿਹੜੀ ਬਿਲਕੁਲ ਲੱਕੜ ਦੀ ਬਣੀ ਆ। ਉਹਦੇ ਵਿੱਚ ਪਹਿਲਾਂ ਇੱਕ ਦੇਖੋ ਲੱਕੜ ਦੀ ਸਤੀਰੀ, ਫਿਰ ਉਸ ਤੋਂ ਬਾਅਦ ਪੱਥਰਾਂ ਦੀ ਇੱਕ ਰਦਾ ਜਾਂ ਇੱਕ ਲੇਨ, ਫਿਰ ਉਹ ਤੋਂ ਬਾਅਦ ਫਿਰ ਲੱਕੜ ਦੀ ਸਤੀਰੀ, ਫਿਰ ਇੱਕ ਪੱਥਰਾਂ ਦਾ ਰਦਾ। ਅਤੇ ਇਸ ਤਰੀਕੇ ਨਾਲ ਸਦੀਆਂ ਤੱਕ ਇਹ ਘਰ ਟਿਕਦੇ ਸੀ ਅਤੇ ਬਾਹਰ ਜਿਹੜੀ ਆ ਠੰਡ ਆ ਜਿਹੜੀ ਅੰਦਰ ਨਹੀਂ ਸੀ ਆਉਂਦੀ, ਅੰਦਰਲੀ ਗਰਮੀ ਬਾਹਰ ਨਹੀਂ ਸੀ ਜਾਂਦੀ। ਇਹ ਵੀ ਹੱਥੀਂ ਕਢਾਈ ਕੀਤੀ ਹੋਈ ਆ। ਆਪਾਂ ਆ ਗਏ ਨਰਾਇਣ ਜੀ ਦੇ ਮੰਦਰ। ਅਸੀਂ ਬੇਟੈਮੇ ਆਏ ਹਾਂ ਅਤੇ ਕਿਉਂਕਿ ਮੰਦਰ ਨੂੰ ਇਸ ਵਕਤ ਲੋਕ ਲੱਗਿਆ ਹੋਇਆ। ਅਤੇ ਇਸ ਮੰਦਰ ਨਰਾਇਣ ਜੀ ਤੋਂ ਫਿਰ ਆਸ਼ੀਰਵਾਦ ਲਿਆ ਬ੍ਰਹਮਾ ਵਿਸ਼ਨੂੰ ਮਹੇਸ਼ ਜੀ ਤੋਂ। ਨਾਲ ਹੀ ਇਹਦੇ ਬੁੱਧ ਧਰਮ ਦਾ ਟੈਂਪਲ ਆ। ਬੁੱਧ ਧਰਮ ਅਤੇ ਹਿੰਦੂ ਧਰਮ ਦੋਨਾਂ ਦਾ ਇਹ ਮਿਲਾਪ ਆ, ਬੜਾ ਸੋਹਣਾ ਮਿਲਾਪ ਆ। ਜਿਹੜੇ ਨਾਲ ਭੈਣ ਜੀ ਆ, ਉਹਨਾਂ ਦਾ ਨਾਮ ਲਿਖਿਆ ਸ਼੍ਰੀਮਤੀ ਸਨਮ ਪਾਲਮੋ ਪ੍ਰਧਾਨ, ਕਿਉਂਕਿ ਇਹ ਐਕਸ ਸਰਪੰਚ ਨੇ ਇਸ ਪਿੰਡ ਦੇ। ਅੱਜ ਕੱਲ੍ਹ ਇਹਨਾਂ ਦੇ ਹਸਬੈਂਡ ਆ ਜਿਹੜੇ ਉਹ ਸਰਪੰਚ ਨੇ। ਮੰਦਰ ਦੇ ਵਿੱਚ ਇਹਨਾਂ ਨੇ ਕੱਲੀ ਕੱਲੀ ਗੱਲ ਸਾਨੂੰ ਸਮਝਾਈ ਅਤੇ ਬੁੱਧ ਟੈਂਪਲ ਵੀ ਇਸ ਵਕਤ ਕਹਿ ਲਓ ਵੀ ਬੰਦ ਸੀ, ਤਾਂ ਫਿਰ ਵੀ ਅਸੀਂ ਸਤਿਕਾਰ ਵਜੋਂ ਉੱਥੇ ਮੱਥਾ ਟੇਕਿਆ, ਕਿਉਂਕਿ ਇਹ ਮੌਕਾ ਵਾਰ-ਵਾਰ ਹਰ ਕਿਸੇ ਨੂੰ ਨਹੀਂ ਮਿਲਦਾ। ਮੱਥਾ ਟੇਕਣ ਤੋਂ ਬਾਅਦ ਇਸ ਪਿੰਡ ਦੇ ਵਿੱਚ ਸਫਾਈ ਦਾ ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਇਸ ਪਿੰਡ ਦੇ ਜਿਹੜੇ ਲੋਕ ਆ, ਮਰਦ ਲੋਕ ਆ, ਪੜ੍ਹੇ ਲਿਖੇ ਵੀ ਆ, ਅਨਪੜ੍ਹ ਬਿਲਕੁਲ ਹੈ ਨਹੀਂ। ਸਾਡੇ ਹਜੇ ਅਨਪੜ੍ਹ ਜਮਾਂ ਹੀ ਮਿਲ ਜਾਂਦੇ ਆ, ਇੱਧਰ ਲੋਕ ਪੜ੍ਹੇ ਲਿਖੇ। ਅਤੇ ਜੇ ਆਪਾਂ ਕਿਸੇ ਨੂੰ ਕਹਿ ਦਈਏ ਨਾ, ਖੁਸ਼ ਹੋ ਕੇ ਵੀ ਕਹਿ ਦਈਏ ਵੀ ਆਹ 200 ਰੁਪਈਆ ਰੱਖ ਲਓ, ਤਾਂ ਉਹ ਲੈਂਦਾ ਨਹੀਂ।
ਟਿੱਪ ਵੀ ਨਹੀਂ ਲੈਂਦੇ। ਵਿੱਚ ਵਿੱਚ ਨੂੰ ਅਸੀਂ ਕਈ ਜਗ੍ਹਾ 'ਤੇ ਟਿੱਪ ਦੇਣ ਦੀ ਕੋਸ਼ਿਸ਼ ਕੀਤੀ, ਟਿੱਪ ਵੀ ਨਹੀਂ ਲੈਂਦੇ। ਅਤੇ ਭੈਣ ਜੀ ਆ ਗਏ ਫਿਰ ਅੱਗੇ ਪੰਚਾਇਤ ਘਰ ਸਾਨੂੰ ਦਿਖਾਉਣ, ਅਤੇ ਉੱਥੇ ਵੀ ਭੈਣ ਜੀ ਦਾ ਨਾਮ ਆ ਜਿਹੜਾ ਪ੍ਰਿੰਟ ਹੋਇਆ। ਜਿਹੜੇ ਕੰਮ ਇਹਨਾਂ ਦੇ ਕਾਰਿਆ ਦੇ ਵਿੱਚ ਜਦੋਂ ਇਹ ਐਕਟਿਵ ਸੀਗੇ ਜਾਂ ਪ੍ਰਧਾਨ ਸੀ ਉਦੋਂ ਹੋਏ ਹੋਏ ਆ ਜਿਹੜੇ ਕੰਮ, ਉਹਨਾਂ ਬਾਰੇ ਸਾਨੂੰ ਦੱਸ ਰਹੇ ਆ ਇਹ ਵੀ ਆਹ ਕੰਮ ਮੈਂ ਇੰਨਾ ਕਰਾਇਆ ਸੀ, ਆਹ ਕੰਮ ਅਸੀਂ ਇਸ ਤਰ੍ਹਾਂ ਕਰਾਇਆ। ਇਹ ਕਹਿੰਦੇ ਵੀ ਸਾਨੂੰ ਪੱਲਿਓਂ ਭਾਵੇਂ ਪੈਸੇ ਚੱਲ ਜਾਣ, ਵੀ ਜਿਹੜੀ ਸਰਕਾਰ ਵੱਲੋਂ ਗ੍ਰਾਂਟ ਆਉਂਦੀ ਆ ਉਹਦੇ ਵਿੱਚ ਅਸੀਂ ਪੱਲਿਓਂ ਭਾਵੇਂ ਪੈਸੇ ਪਾ ਦਈਏ, ਵੀ ਇੱਕ ਪੈਸੇ ਦੀ ਅਸੀਂ ਚੋਰੀ ਨਹੀਂ ਕਰਦੇ। ਇਸ ਹੀ ਕਰਕੇ ਹੀ ਇਹ ਪਿੰਡਾਂ ਦੇ ਉੱਤੇ ਕਹਿ ਲਓ ਵੀ ਆਸ਼ੀਰਵਾਦ ਆ ਪਰਮਾਤਮਾ ਦਾ ਸਿੱਧਾ ਡਾਇਰੈਕਟ ਬਣਿਆ, ਕਿਉਂਕਿ ਪਰਮਾਤਮਾ ਆਸ਼ੀਰਵਾਦ ਸਭ ਤੋਂ ਪਹਿਲਾਂ ਉਹਨੂੰ ਹੀ ਦਿੰਦਾ ਜਿਹਦਾ ਮਨ ਸਾਫ਼ ਆ, ਜਿਹੜਾ ਕਿਸੇ ਨੂੰ ਠੱਗੀ ਨਹੀਂ ਲਾਉਂਦਾ, ਜਿਹੜਾ ਕਦੇ ਚੋਰੀ ਨਹੀਂ ਕਰਦਾ, ਕਿਸੇ ਨੂੰ ਧੋਖਾ ਨਹੀਂ ਦਿੰਦਾ। ਅਤੇ ਸਾਡੇ ਜਾਣੀ ਕਿ ਕਹਿ ਲਓ ਵੀ ਸਾਡੇ ਤੋਂ, ਮੇਰੇ ਤੋਂ 100 ਗੁਣਾ ਚੰਗੇ ਲੋਕ ਨੇ ਇਹ। ਭੈਣ ਜੀ ਨੇ ਫਿਰ ਸਾਰਾ ਮੰਦਰ ਦਾ ਕੀ ਕੀ ਕਰਾਇਆ। ਆਪਣੇ ਹੁਣ ਫਰਸ਼ ਦੇਖੋ, ਫਰਸ਼ ਵੀ ਦੇ ਉੱਤੇ ਵੀ ਪੱਥਰ ਲੱਗੇ ਹੋਏ ਆ। ਇਹ ਵੀ ਪੱਥਰ ਉਸੇ ਹੀ ਪਹਾੜ ਤੋਂ ਆਏ ਹੋਏ ਆ ਜਿੱਥੇ ਸਲੇਟ ਨੁਮਾ ਪੱਥਰ ਆ, ਅਤੇ ਉਹਨੂੰ ਕੱਟ ਕੇ ਲਿਆਉਂਦੇ ਆ, ਫਿਰ ਗ੍ਰਾਈਂਡਰ ਦੇ ਨਾਲ ਇਹਨੂੰ ਚੌਰਸ ਕੱਟ ਕੇ ਕਰ ਦਿੰਦੇ ਆ। ਆਹ ਜਿਹੜਾ ਘਰ ਦੇਖਦੇ ਆ, ਇਹ ਘਰ ਨਹੀਂ ਹੈਗਾ, ਇਹ ਇੱਕ ਤਰ੍ਹਾਂ ਦਾ ਸੰਦੂਖ ਨੁਮਾ ਘਰ ਆ। ਉਹ ਛੋਟਾ ਜਿਹਾ ਦਰਵਾਜ਼ਾ ਅਤੇ ਉਹ ਪੌੜੀਆਂ ਚੜ੍ਹਦੀਆਂ ਉਹਨੂੰ ਉੱਪਰ ਜਾਣ ਵਾਸਤੇ। ਇਹ ਕਈ ਘਰਾਂ ਦਾ ਇੱਕ ਇਹ ਬਣਿਆ, ਇੱਕ ਥੋੜ੍ਹਾ ਜਿਹਾ ਅੱਗੇ ਹੋਰ ਬਣਿਆ ਹੋਇਆ। ਇਹਦੇ ਵਿੱਚ ਲੋਕ ਸਿਆਲ ਜਦੋਂ ਆ ਜਾਂਦੇ ਆ, ਕਿਉਂਕਿ 6-7 ਮਹੀਨੇ ਇੱਥੇ ਪੂਰੀ ਠੰਡ ਰਹਿੰਦੀ ਆ, ਅਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਵਾਸੀ ਆ ਉਹ ਆਪਣਾ ਅਨਾਜ, ਸਬਜ਼ੀਆਂ, ਸਬਜ਼ੀਆਂ ਤਾਂ ਚਲੋ ਘੱਟ, ਜਿਹੜਾ ਅਨਾਜ ਆ ਜਾਂ ਫਰੂਟ ਆ ਜਾਂ ਮੇਵਾ ਵਾ, ਉਹ ਸਾਰਾ ਕੁਛ ਇਹਦੇ ਵਿੱਚ ਸਟੋਰ ਕਰਦੇ ਆ। ਅੱਜ ਵੀ ਕਰਦੇ ਆ, ਪਹਿਲਾਂ ਤਾਂ ਕਰਦੇ ਹੀ ਕਰਦੇ ਸੀ, ਅੱਜ ਵੀ ਕਰਦੇ ਆ। ਹਰ ਇੱਕ ਚੀਜ਼ ਇੱਥੇ ਲੱਕੜ ਨਾਲ ਬਣੀ ਹੋਈ ਆ ਅਤੇ ਉਸ ਲੱਕੜ ਦੇ ਵਿੱਚੋਂ ਇੱਕ ਬੜੀ ਸੋਹਣੀ ਖੁਸ਼ਬੂ ਵੀ ਆਉਂਦੀ ਆ ਅਤੇ ਅੱਖਾਂ ਨੂੰ ਵੀ ਬੜੀ ਸੋਹਣੀ ਲੱਗਦੀ ਆ ਜਦੋਂ ਇੱਦਾਂ ਦੀ ਬਿਲਡਿੰਗ ਬਣੀ ਆ। ਅਤੇ ਮੌਸਮ ਤਾਂ ਬਾ ਕਮਾਲ ਆ। ਇਹ ਆਪਣੇ ਪੰਜਾਬ ਦੇ ਵਿੱਚ ਤਾਂ ਗਰਮੀ ਪੈ ਰਹੀ ਆ, ਇੱਥੇ ਜੈਕਟਾਂ ਪਈਆਂ ਹੋਈਆਂ ਨੇ। ਇਹ ਵੀ ਇੱਕ ਅਲੱਗ ਦੁਨੀਆ ਵਾ। ਅਤੇ ਹੁਣ ਆਪਾਂ ਚੱਲੀਏ ਬਾਹਰ ਨੂੰ, ਪਿੰਡ ਦੀ ਕਰਾਉਂਦੇ ਹਾਂ ਤੁਹਾਨੂੰ ਸੈਰ। ਚਲੋ ਚੱਲੀਏ।
ਇਸ ਪਿੰਡ ਦੇ ਜਿਹੜੇ ਬੰਦੇ ਆ ਉਹ ਜਾਂ ਤਾਂ ਸਰਕਾਰੀ ਨੌਕਰੀ ਕਰਦੇ ਆ ਜਾਂ ਕਿਤੇ ਦੂਰ ਜੋਬ ਕਰਦੇ ਆ, ਬਾਕੀ ਪਿੰਡ ਦੇ ਵਿੱਚ ਵੀ ਹੈਗੇ ਆ, ਆਉਂਦੇ ਜਾਂਦੇ ਰਹਿੰਦੇ ਆ। ਅਤੇ ਜਿਹੜੀਆਂ ਲੇਡੀਜ਼ ਆ ਉਹ ਜ਼ਿਆਦਾਤਰ ਖੇਤੀਬਾੜੀ ਦਾ ਕੰਮ ਆ ਜਿਹੜਾ ਟੈਕਨੀਕਲ ਨਹੀਂ ਹੈਗਾ, ਉਹ ਸਾਰਾ ਕੰਮ ਲੇਡੀਜ਼ ਕਰਦੀਆਂ ਨੇ। ਅਤੇ ਹੁਣ ਆਪਾਂ ਆ ਗਏ ਹਾਂ ਮੇਨ ਰੋਡ 'ਤੇ, ਜਾਣੀ ਕਿ ਜਿਹੜੀ ਸੜਕ ਪਿੰਡ ਦੇ ਵਿੱਚ ਨੂੰ ਸਹੀ ਤਰੀਕੇ ਨਾਲ ਆਉਂਦੀ ਆ, ਆਪਾਂ ਉਸ ਰੋਡ 'ਤੇ ਹਾਂ, ਕਿਉਂਕਿ ਆਪਾਂ ਦੂਸਰੇ ਪਾਸੇ ਕਾਰ ਲਾਈ ਸੀ ਅਤੇ ਆਪਾਂ ਦੂਜੇ ਪਾਸੇ ਦੀ ਪਿੰਡ 'ਚ ਐਂਟਰ ਹੋਏ ਸੀ। ਅਤੇ ਇਸ ਪਿੰਡ ਦੇ ਵਿੱਚ 400 ਲੋਕਾਂ ਦੀ ਵਸੋਂ ਆ ਅਤੇ ਥਾਂ ਥਾਂ 'ਤੇ ਇਹਨਾਂ ਨੇ ਇਹੀ ਮੈਸੇਜ ਲਾਇਆ ਹੋਇਆ ਕਿ ਪਹਿਲਾਂ ਆਪਣੇ ਘਰੇ ਸਫਾਈ ਰੱਖੋ। ਇੱਥੇ ਮਖਿਆਲ ਲੱਗਿਆ ਹੋਇਆ ਸੀ, ਮੈਂ ਸੋਚਦਾ ਸੀ ਵੀ ਕੈਮਰੇ 'ਚ ਆਜੂ, ਪਰ ਆਇਆ ਨਹੀਂ। ਹੁਣ ਕਰੀਏ ਵਾਪਸੀ ਹੋਟਲ ਵੱਲ ਨੂੰ, ਕਿਉਂਕਿ ਅਸੀਂ ਇਹ ਸਰਪੰਚ ਭੈਣ ਜੀ ਆ ਜਿਹੜੇ, ਇਹਨਾਂ ਦੇ ਘਰੇ ਹੀ ਰੁਕੇ ਹੋਏ ਹਾਂ। ਅਤੇ ਇੱਕ ਆ ਦੂਜੇ ਭੈਣ ਜੀ ਮਿਲ ਗਏ ਅਤੇ ਆਪਾਂ ਇਹਨਾਂ ਨੇ ਵੀ ਪੁੱਛਿਆ ਵੀ ਤੁਹਾਨੂੰ ਕੀ ਚੰਗਾ ਲੱਗਿਆ, ਦਿਲ ਲੱਗ ਗਿਆ, ਖਾਣਾ ਸਵਾਦ ਲੱਗਿਆ, ਜਾਣੀ ਕਿ ਫਿਕਰ ਕੀਤਾ ਇਹਨਾਂ ਨੇ ਵੀ ਜਿਵੇਂ ਮਾਵਾਂ ਕਰਦੀਆਂ ਨੇ ਫਿਕਰ ਜਾਂ ਘਰ ਦੇ ਵੱਡੇ ਕਰਦੇ ਆ, ਉਵੇਂ ਇਹਨਾਂ ਨੇ ਸਾਡਾ ਫਿਕਰ ਕੀਤਾ। ਹੁਣ ਆਪਾਂ ਚੱਲੀਏ ਜੀ ਵਾਪਸੀ 'ਤੇ। ਇਹਨਾਂ ਨੇ ਥਾਂ ਥਾਂ 'ਤੇ ਲਿਖ ਕੇ ਲਾਇਆ ਕਿ ਪਹਿਲਾਂ ਸਫਾਈ ਆਪਣੇ ਘਰੇ ਰੱਖੋ, ਫਿਰ ਪਿੰਡ 'ਚ, ਫਿਰ ਦੇਸ਼ ਦੀ ਸਫਾਈ ਆਪਣੇ ਆਪ ਮੁਹਿੰਮ ਚੱਲ ਪਊਗੀ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਹੌਸਲਾ ਬਣਿਆ ਰਹੇ। ਧੰਨਵਾਦ ਜੀ।